ਪਰਮਾਤਮਾ ਕਿਸੇ ਦੀ ਤਾਂ ਸੁਣਦਾ ਹੋਊਗਾ। ਆਪਾਂ ਸਾਰੇ ਇਦਾਂ ਦੇ ਹੋ ਸਕਦੇ ਹਾਂ, ਕੋਈ ਤਾਂ ਹੋਊਗਾ। ਜੇ ਆਪਾਂ ਪਰਮਾਤਮਾ ਮੰਨਦੇ ਹਾਂ ਤਾਂ ਪਰਮਾਤਮਾ ਦੇ ਵਿੱਚ ਸ਼ਕਤੀ ਹੈ, ਤਾਂ ਚਮਤਕਾਰ ਆਪਾਂ ਦੁਨੀਆ ਤੇ ਦੇਖੇ ਨੇ, ਕੀ ਪਤਾ ਚਮਤਕਾਰ ਹੋ ਜੇ, ਉਹ ਭਰਾ ਖੜਾ ਹੋ ਜੇ। ਮੰਨਿਆ ਉਹਦਾ ਦਿਮਾਗ ਥੋੜਾ ਜਿਹਾ, ਬ੍ਰੇਨ ਉਹਦਾ ਨਹੀਂ ਉਹ ਪ੍ਰੋਪਰ ਕੰਮ ਕਰ ਰਿਹਾ, ਪਰ ਉਹਦੇ ਕੱਲਾ ਕੱਲਾ ਆਰਗਨ ਸਾਰੇ ਕੰਮ ਕਰ ਰਹੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹਸਪੀਟਲ ਦੇ ਵਿੱਚ ਜੋ ਅਸਲੀ ਕੰਡੀਸ਼ਨ ਆ, ਉਹਦਾ ਬ੍ਰੇਨ ਤੋਂ ਬਿਨਾ ਉਹਦਾ ਹਾਰਟ, ਉਹਦਾ ਲੀਵਰ, ਉਹਦੀ ਕਿਡਨੀ, ਇੱਥੋਂ ਨੀਚੇ ਉਹਦਾ ਹਰ ਇੱਕ ਪ੍ਰੋਪਰ ਕੰਮ ਕਰ ਰਿਹਾ, ਜਿੱਦਾਂ ਕਿਸੇ ਹੈਲਦੀ ਇਨਸਾਨ ਦਾ ਕੰਮ ਕਰਦਾ। ਅੱਜ ਦਾ ਪ੍ਰੋਗਰਾਮ ਮੈਂ ਸਾਰਾ ਉਹਨੂੰ ਡੈਡੀਕੇਟ ਕਰਦਾ, ਰਾਜਵੀਰ ਜਵੰਦੇ। ਜਿੰਨੀ ਸੋਹਣੀ ਡਰੈਸ ਉਹਦੇ ਪਾਈ ਲੱਗਦੀ ਹੈ, ਮੈਨੂੰ ਨਹੀਂ ਲੱਗਦਾ ਕਿਸੇ ਪੰਜਾਬੀ ਸਿੰਗਰ ਦੇ ਇੰਨੀ ਸੋਹਣੀ ਡਰੈਸ ਸੋਹਣੀ ਲੱਗਦੀ। ਦੇਖੋ ਕਿੰਨਾ ਸੋਹਣਾ ਗੱਭਰੂ ਜਵਾਨ ਆ, ਉਹਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਪਹਿਲਾਂ ਤਾਂ। ਉਹਦਾ ਠੀਕ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਦਿਲ ਤੋਂ ਭਰਾ ਹੈ ਉਹ, ਕਿਸੇ ਦਾ ਮਾੜਾ ਨਹੀਂ ਕੀਤਾ ਉਹਨੇ ਜ਼ਿੰਦਗੀ 'ਚ। ਠੀਕ ਹੋਊਗਾ ਉਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਚਲੋ ਮੈਂ ਥੋੜਾ ਇਮੋਸ਼ਨਲ ਹੀ ਹਾਂ, ਉਹਦੇ ਲਈ ਹੋਣਾ ਵੀ ਬਣਦਾ ਹੈ, ਆਪਣਾ ਸਾਰਿਆਂ ਦਾ ਬਣਦਾ ਹੈ। ਮੇਰੀ ਡਿਊਟੀ ਹੈ, ਅੱਜ ਪ੍ਰੋਗਰਾਮ ਦੀ ਕਮਿਟਮੈਂਟ ਹੈ। ਮੈਂ ਪਹਿਲਾਂ ਵੀ ਇੱਕ ਪ੍ਰੋਗਰਾਮ ਲਾਇਆ ਸੀ, ਮੈਂ ਦੱਸਿਆ ਸੀ ਕੰਮ ਸਾਡਾ, ਤੁਸੀਂ ਸਾਰੇ ਆਏ ਹੋ, ਸਾਰਿਆਂ ਨੂੰ ਆਪਾਂ ਅੱਜ ਫੁੱਲ ਮਨੋਰੰਜਨ ਕਰਨਾ ਹੈ। Love you Rajveer Jawanda, ਤੁਹਾਡੇ ਸਾਰਿਆਂ ਵੱਲੋਂ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਹੋ ਮੇਰਾ ਦੇਸ ਹੋਵੇ ਪੰਜਾਬ। ਜਿਹੜੀ ਪੰਡਾਲ ਦੀ ਲਾਈਟ ਆ ਨਾ ਬੰਦ ਕਰ ਦਿਓ ਤਾਂ ਪਤਾ ਲੱਗੇ ਰਾਜਵੀਰ ਨੂੰ ਵੀ ਤੇਰੀ ਵੇਟ ਕਰਦੇ ਆ, ਸੋਹਣਿਆ ਆ ਜਾ ਮੁੜ ਕੇ। ਉਹ ਮੇਰੇ ਭਰਾ ਚੱਲ ਉੱਠ ਛੋੜ। ਵਾਹ ਉਹ ਸ਼ੇਰਾ ਉੱਠ, ਹਨਾ। ਮੈਂ ਅੱਜ ਤੋਂ ਹੋਇਆ ਹਾਂ ਤੇਰਾ, ਕੰਨ ਸੁਣਨਾ ਚਾਹੁੰਦੇ ਨਾ ਤੇਰਾ। ਪਰਮਾਤਮਾ ਕਿਸੇ ਦੀ ਤਾਂ ਸੁਣਦਾ ਹੋਊਗਾ। ਆਪਾਂ ਸਾਰੇ ਇਦਾਂ ਦੇ ਹੋ ਸਕਦੇ ਹਾਂ, ਕੋਈ ਤਾਂ ਹੋਊਗਾ। ਜੇ ਆਪਾਂ ਪਰਮਾਤਮਾ ਮੰਨਦੇ ਹਾਂ ਤਾਂ ਪਰਮਾਤਮਾ ਦੇ ਵਿੱਚ ਸ਼ਕਤੀ ਹੈ, ਤਾਂ ਚਮਤਕਾਰ ਆਪਾਂ ਦੁਨੀਆ ਤੇ ਦੇਖੇ ਨੇ, ਕੀ ਪਤਾ ਚਮਤਕਾਰ ਹੋ ਜੇ, ਉਹ ਭਰਾ ਖੜਾ ਹੋ ਜੇ।
ਮੰਨਿਆ ਉਹਦਾ ਦਿਮਾਗ ਥੋੜਾ ਜਿਹਾ, ਬ੍ਰੇਨ ਉਹਦਾ ਨਹੀਂ ਉਹ ਪ੍ਰੋਪਰ ਕੰਮ ਕਰ ਰਿਹਾ, ਪਰ ਉਹਦੇ ਕੱਲਾ ਕੱਲਾ ਆਰਗਨ ਸਾਰੇ ਕੰਮ ਕਰ ਰਹੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹਸਪੀਟਲ ਦੇ ਵਿੱਚ ਜੋ ਅਸਲੀ ਕੰਡੀਸ਼ਨ ਆ, ਉਹਦਾ ਬ੍ਰੇਨ ਤੋਂ ਬਿਨਾ ਉਹਦਾ ਹਾਰਟ, ਉਹਦਾ ਲੀਵਰ, ਉਹਦੀ ਕਿਡਨੀ, ਇੱਥੋਂ ਨੀਚੇ ਉਹਦਾ ਹਰ ਇੱਕ ਪ੍ਰੋਪਰ ਕੰਮ ਕਰ ਰਿਹਾ, ਜਿੱਦਾਂ ਕਿਸੇ ਹੈਲਦੀ ਇਨਸਾਨ ਦਾ ਕੰਮ ਕਰਦਾ। ਅੱਜ ਦਾ ਪ੍ਰੋਗਰਾਮ ਮੈਂ ਸਾਰਾ ਉਹਨੂੰ ਡੈਡੀਕੇਟ ਕਰਦਾ, Rajveer Jawanda. ਜਿੰਨੀ ਸੋਹਣੀ ਡਰੈਸ ਉਹਦੇ ਪਾਈ ਲੱਗਦੀ ਹੈ, ਮੈਨੂੰ ਨਹੀਂ ਲੱਗਦਾ ਕਿਸੇ ਪੰਜਾਬੀ ਸਿੰਗਰ ਦੇ ਇੰਨੀ ਸੋਹਣੀ ਡਰੈਸ ਸੋਹਣੀ ਲੱਗਦੀ। ਦੇਖੋ ਕਿੰਨਾ ਸੋਹਣਾ ਗੱਭਰੂ ਜਵਾਨ ਆ, ਉਹਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਪਹਿਲਾਂ ਤਾਂ। ਉਹਦਾ ਠੀਕ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਦਿਲ ਤੋਂ ਭਰਾ ਹੈ ਉਹ, ਕਿਸੇ ਦਾ ਮਾੜਾ ਨਹੀਂ ਕੀਤਾ ਉਹਨੇ ਜ਼ਿੰਦਗੀ 'ਚ। ਠੀਕ ਹੋਊਗਾ ਉਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਚਲੋ ਮੈਂ ਥੋੜਾ ਇਮੋਸ਼ਨਲ ਹੀ ਹਾਂ, ਉਹਦੇ ਲਈ ਹੋਣਾ ਵੀ ਬਣਦਾ, ਆਪਣਾ ਸਾਰਿਆਂ ਦਾ ਬਣਦਾ। ਮੇਰੀ ਡਿਊਟੀ ਹੈ, ਅੱਜ ਪ੍ਰੋਗਰਾਮ ਦੀ ਕਮਿਟਮੈਂਟ ਆ। ਮੈਂ ਪਹਿਲਾਂ ਵੀ ਇੱਕ ਪ੍ਰੋਗਰਾਮ ਲਾਇਆ ਸੀ, ਮੈਂ ਦੱਸਿਆ ਸੀ ਕੰਮ ਸਾਡਾ, ਤੁਸੀਂ ਸਾਰੇ ਆਏ ਹੋ, ਸਾਰਿਆਂ ਨੂੰ ਆਪਾਂ ਅੱਜ ਫੁੱਲ ਮਨੋਰੰਜਨ ਕਰਨਾ ਹੈ। ਲਵ you Rajveer Jawanda, ਤੁਹਾਡੇ ਸਾਰਿਆਂ ਵੱਲੋਂ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਹੋ ਮੇਰਾ ਦੇਸ ਹੋਵੇ ਪੰਜਾਬ। ਜਿਹੜੀ ਪੰਡਾਲ ਦੀ ਲਾਈਟ ਆ ਨਾ ਬੰਦ ਕਰ ਦਿਓ ਤਾਂ ਪਤਾ ਲੱਗੇ ਰਾਜਵੀਰ ਨੂੰ ਵੀ ਤੇਰੀ ਵੇਟ ਕਰਦੇ ਆ, ਸੋਹਣਿਆ ਆ ਜਾ ਮੁੜ ਕੇ। ਉਹ ਮੇਰੇ ਭਰਾ ਚੱਲ ਉੱਠ ਛੋੜ। ਵਾਹ ਉਹ ਸ਼ੇਰਾ ਉੱਠ, ਹਨਾ। ਮੈਂ ਅੱਜ ਤੋਂ ਹੋਇਆ ਹਾਂ ਤੇਰਾ, ਕੰਨ ਸੁਣਨਾ ਚਾਹੁੰਦੇ ਨਾ ਤੇਰਾ।